ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਬੜੇ ਵੀਰਾਂ ਦੇ ਫੋਨ ਆਉਂਦੇ ਨੇ FORD ਛਪੰਜਾ ਤੀਹ ਬਾਰੇ, ਅੱਜ ਲੱਭ ਲਿਆਂਦਾ ਵੀਰੇ। ਦੇਖੋ, ਜਿਹਨੂੰ ਬਾਈ ਨੂੰ ਇਹਦਾ ਸ਼ੌਂਕ, ਉਹਨੂੰ ਪਤਾ ਇਹਦੇ ਬਾਰੇ ਕੀ ਗੱਲਬਾਤ ਹੈ। ਬਾਕੀ ਬਾਈ ਨਾਲ ਮਿਲਿਆ ਉਹਨੇ ਜਿਹਦਾ ਟਰੈਕਟਰ ਹੈ ਇਹ, ਕੀ ਗੱਲਬਾਤ ਹੈ, ਕਿੰਨਾ ਮਾਡਲ ਹੈ, ਕੀ ਕਹਾਣੀ ਹੈ। ਹੋਰ ਬਾਈ ਰਿੰਕੂ?
ਕੀ ਹਾਲ ਆ ਬਾਬੇ?
ਵਧੀਆ ਬਾਈ, ਵਧੀਆ।
ਹੋਰ ਠੀਕ ਆ?
ਹੋਰ ਬਾਈ ਕਾਲੇ?
ਠੀਕ ਹੈ ਵੀਰੇ, ਠੀਕ ਹੈ।
ਹਾਂ, ਕੀ ਕਿੰਨਾ ਮਾਡਲ ਆ ਬਾਈ ਟਰੈਕਟਰ ਇਹ?
ਇਹ ਅਠਾਨਵੇਂ ਮਾਡਲ ਆ, ਉੱਨੀ ਸੌ ਅਠਾਨਵੇਂ ਮਾਡਲ ਆ।
ਠੀਕ ਹੈ ਬਾਈ।
ਹੂੰ।
ਤੇ ਕੀ ਗੱਲਬਾਤ ਹੈ?
ਟਰੈਕਟਰ ਸਾਰਾ ਓਰੀਜਨਲ ਆ ਤੇ ਫੁੱਲ ਘੈਂਟ ਆ ਯਾਰ, ਸਿਰਾ ਗੱਲਬਾਤ ਆ।
ਇਹਦਾ ਕੋਈ ਨਟ ਨਹੀਂ ਵੀਰੇ ਐਂ ਹੈਗਾ ਵੀ ਨਟ ਵੀ ਬਦਲਿਆ ਹੋਵੇ ਕਿਸੇ।
ਦੇਖਿਆ ਸਰ ਜੀ ਦਾ ਸੀਲ ਲਿਆ ਨੇ ਸਰ।
ਠੀਕ ਹੈ।
ਇਹ ਖੋਲਿਆ ਅਲਟਰਨੇਟਰ, ਕੋਈ ਹਰੇਕ ਚੀਜ਼ ਵਰਕ ਚ ਆ, ਕੋਈ ਐਂ ਤਾਂ ਹੈ ਨਹੀਂ ਨਾ ਕੋਈ ਵੀ ਘਸ ਗਈ, ਕੋਈ ਇਹ ਚੀਜ਼ ਨਾ ਚੱਲੇ ਸਾਰਾ ਟਰੈਕਟਰ।
ਅਲਟਰਨੇਟਰ ਵੀ ਨਾਲ ਦਾ ਹੈਗਾ, ਨਹੀਂ ਅਲਟਰਨੇਟਰ ਵਾਲਾ ਉਹ ਕਰ ਲੈਂਦਾ ਹੁੰਦਾ।
ਜੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਤਾਂ ਨਵੇਂ ਵਰਗੇ ਨੇ ਗੇ।
ਟਾਇਰ ਵੀ ਘੈਂਟ ਆਏ ਨੇ।
ਅੱਛਾ।
ਲੱਖ ਰੁਪਏ ਦੇ ਨੇ, ਨੱਬੇ ਹਜ਼ਾਰ ਦੇ ਨਵੇਂ।
ਠੀਕ ਹੈ।
ਤਿੰਨ ਤਿੰਨ ਪਲੇਟਾਂ ਮਗਰ ਨੇ।
ਪਿੱਛੋਂ ਕੀ ਕੰਡੀਸ਼ਨ ਹੈ ਟਰੈਕਟਰ ਦੀ?
ਫੁੱਲ ਘੈਂਟ ਦਿਖਾ ਦੇ। ਆ ਸਾਤਰੀ ਕੰਪਨੀ ਵੱਲੋਂ ਆਉਂਦੀ ਆ ਡੈਕ ਡੁੱਕ।
ਇਹ ਵੀਰੇ ਪੋਲੀਆਂ ਵੀ ਕਸੀਆਂ ਹੋਈਆਂ ਲਾਈਕਾਂ ਦੇ, ਦੇਖ ਲਾ।
ਆ ਇੰਡੀਕੇਟਰ ਜਾਂ ਇੱਕ ਫੁੱਟਿਆ ਨੇ, ਆ ਮਿਲਦੇ ਨਹੀਂ ਹੈਗੇ, ਨਾਲ ਦੇ ਨੇ ਇਹ।
ਲੈ ਪਰਾਂ ਦਿਖਾ ਦੀ ਫਿਰ।
ਆ ਜਾ।
ਬਾਕੀ ਵੀਰੇ ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ ਕੀ ਗੱਲਬਾਤ ਆ। ਛਪੰਜਾ ਤੀਹ।
ਇੱਕ ਆ ਗੁੱਡੀ ਟਰਾਲੀ 'ਚ ਫਸ ਕੇ ਤੜੀਆਂ ਨੇ, ਉਹ ਕੱਟ ਨਹੀਂ ਹੈਗਾ, ਤਾਂ ਹੀ ਉੱਤੇ ਰੱਖੀਆਂ ਨੇ, ਮੈਂ ਕੋਈ ਲਾਲਾ ਉਹ ਕਰ
ਆ ਦੇਖ ਲਓ ਬਾਈ, ਤਾਂ ਹੀ ਉੱਤੇ ਰੱਖੇ ਹੋਏ ਨੇ ਗੁੱਡੀਆਂ, ਕੋਈ ਐ ਨਹੀਂ ਖੜਾਉਣ ਨੂੰ ਤਾਂ ਦੂਏ ਲੋਟ ਵੀ ਖੜਾ ਸਕਦੀ, ਪਰ ਇਹ ਕਿਹੜਾ ਸੂਈ ਆ ਵੀ ਲੁਕ ਜੂਗੀ ਹਨਾ।
ਐ ਵੀ ਆਲਾ ਆ ਐਡੀ ਦੂਰੋਂ ਆਉਂਦਾ।
ਉਹਦਾ ਉਰੇ ਆ ਕੇ ਵੀ ਪਤਾ ਲੱਗ ਜੂਗਾ ਬਾਈ, ਜਿਹੜੀ ਚੀਜ਼ ਆ ਤੁਹਾਡੇ ਸਾਹਮਣੇ ਆ। ਤੇ ਆਪਣਾ ਮਕਸਦ ਹੈ ਕਿ ਕੈਮਰੇ ਰਾਹੀਂ ਤੁਹਾਨੂੰ ਦਿਖਾ ਸਕੇ ਵੀ ਇੱਥੇ ਆ ਟਰੈਕਟਰ ਖੜਾ ਗਾ। ਬਾਕੀ ਦੇਖਣਾ ਪਰਖਣਾ ਬਾਈ ਤੁਹਾਡੀ ਜ਼ਿੰਮੇਵਾਰੀ ਹੈ।
ਬਾਟਰੀ ਰੱਖ ਦੇ, ਬਾਟਰੀ ਰੱਖ ਦੇ ਉੱਥੇ ਵੀਹ ਰੁਪਏ।
ਕੀ ਕਹਾਣੀ ਆ। ਆਹ ਖੁੱਲੇ ਇਹਦਾ ਟੱਪਾ ਜਿਹਾ।
ਉਹ ਆ ਡੀਜ਼ਲ ਦਾ ਲੀਕ ਆ ਮੜਾ ਉੱਥੇ ਤੇ ਤਰੀ ਕੁਸਾ ਇਹਦੇ ਆ ਪੰਪ ਜਾਂ ਫੀਲਡ ਹੋਆ।
ਆਹ ਫੀਲਡ ਪੰਪ ਵੀ ਨਾਲ ਦਾ ਹੈਗਾ ਵੀਰੇ।
ਆ ਵਾਟਰ ਬਾਡੀ ਦੇਖੀ ਨਾਲ ਦੀ ਆ ਇਹ।
ਹੂੰ।
ਸਤਾਈ ਸਾਲ ਹੋ ਗਏ।
ਠੀਕ ਹੈ। ਬਾਕੀ ਜਿਹੜੇ ਬੰਦੇ ਨੂੰ ਪਰਖ ਹੈ ਵੀਰੇ, ਉਹਨਾਂ ਦਾ ਪਰਖ ਲੈਣਾ ਹਨਾ। ਤੇ ਛਾਤਰੀ ਛੁਤਰੀ ਓਮ ਹੀ ਆ ਜਿਹੜੀ ਆਉਂਦੀ ਇਹਦੇ ਨਾਲ ਸਾਰਾ ਸਿਸਟਮ। ਤੇ ਬਾਕੀ ਦੇਖ ਸਕਦੇ ਹੋ ਮੂਹਰੇ ਬੇਟ ਬੂਟ ਨੇ, ਲਾਈਟਾਂ ਲੂਟਾਂ। ਕਹਿਣ ਦਾ ਭਾਵ ਜਿਹੜੇ ਬੰਦੇ ਨੂੰ ਪਤਾ ਹੈਗਾ ਵੀ ਉਹੀ ਇਹਦੀ ਕਦਰ ਪਾਉਂਦਾ ਗਾ। ਤੇ ਹਾਂ, ਐਡਰੈਸ ਕੀ ਆ ਬਾਈ ਆਪਣਾ?
ਬਹੁਤ ਘੱਟ ਪੀਸ ਨੇ ਇਹ। ਆਪਣਾ ਸੁਨਾਮ ਤੇ ਸੰਗਰੂਰ ਦੇ ਵਿਚਾਲੇ ਕਲਾਨਾ ਪਿੰਡ ਆ।
ਮੋਬਾਈਲ ਨੰਬਰ ਕਿੰਨਾ?
ਅਠਾਨਵੇਂ ਪੰਜ ਤਰਵੰਜਾ ਬਾਹਠ ਦੋ ਸੌ ਇਕਹੱਤਰ।
ਰੇਟ ਵਗੈਰਾ ਇਹਦਾ?
ਫੋਨ ਤੇ ਦੱਸ ਐ ਨਹੀਂ ਲੈਣਾ ਵਾ।
ਰੇਟ ਵਗੈਰਾ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ। ਤੇ ਬਾਕੀ ਤੁਸੀਂ ਦੇ- ਪੰਜਾਬ ਨੰਬਰ ਆ ਬਾਈ।
ਪੰਜਾਬ ਨੰਬਰ ਆ। ਹੂੰ।
ਆਪਣਾ ਮਕਸਦ ਬਸ ਮੋਟੀਆਂ ਮੋਟੀਆਂ ਗੱਲਾਂ ਤੁਹਾਨੂੰ ਦੱਸਤਾ। ਮੇਰਾ ਤਾਂ ਮੇਨ ਮਕਸਦ ਇਹੀ ਹੁੰਦਾ ਵੀ ਇੱਥੇ ਆ ਟਰੈਕਟਰ ਖੜਾ ਭਾਈ, ਦੇਖ ਲਓ ਆਪਦਾ, ਜਿਸ ਹਿਸਾਬ ਚ ਆਉਂਦਾ ਲੈ ਲਓ।
ਇਹ ਨਾ ਰੱਖੋ ਚੀਰ ਫੇਰ ਕੇ ਲੀਰੇ ਰੱਖ।
ਧੰਨਵਾਦ ਵੀਰੇ, ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਆ ਫਿਰ ਨਵੀਂ ਵੀਡੀਓ ਨਾਲ।